ਭੁੱਲ ਜਾਣੀ ਤੁਸੀਂ ਮੈਨੂੰ ਐ ਰਿਕਾਰਡ ਕਰਾ ਲੈਂਦੇ ਆ ਦੁਬਾਰਾ।
ਪੁਰੇ ਵਾਲੀ ਜੀ?
ਹਾਂਜੀ।
ਪੁਰਾ ਹੈਗਾ ਜੀ, ਸਵੇਰ ਦੇ ਟਾਈਮ ਜੇ ਪੁਰਾ ਤੇਜ਼ ਚੱਲਦਾ ਹੈ, ਤਾਂ ਦੁਪਹਿਰ ਤੋਂ ਬਾਅਦ ਉਹ ਹੌਲੀ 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 ਮੱਠਾ ਹੋਣ ਲੱਗ ਜਾਂਦਾ, ਬੰਦ ਹੋ ਜਾਂਦਾ।
ਹਾਂਜੀ ਹਾਂਜੀ।
ਚਾਰ ਚਾਰ ਪੰਜ ਵਜੇ ਬੰਦ ਹੋ ਗਿਆ ਨਾ, ਪੱਛੋਂ ਮੁੜੇ ਆਈ ਤਾਂ ਅਗਲੇ ਦਿਨ ਮੀਂਹ ਤਿਆਰ।
ਹਾਂਜੀ ਹਾਂਜੀ। ਹੂੰ ਇਹ ਹੈਗਾ।
ਕਿਸੇ ਪਾਸੇ ਮਰਜ਼ੀ ਬੱਦਲ ਬਣ ਜਾਣ, ਮੀਂਹ ਤਿਆਰ ਹੈ।
ਠੀਕ ਹੈ ਜੀ।
ਜੇ ਪੁਰਾ ਇੱਕ ਸਪੀਡ ਨਾਲ ਚੱਲ ਰਿਹਾ, ਚਾਹੇ ਉਹ ਦਸ ਦਿਨ ਚੱਲੀ ਜਾਵੇ, ਪੰਦਰਾਂ ਦਿਨ ਚੱਲੀ ਜਾਵੇ, ਮੀਂਹ ਨਹੀਂ ਪਊਗਾ।
ਹੂੰ।
ਪੁਰਾ ਮੱਠਾ ਹੌਲੀ ਹੋਇਆ ਨਹੀਂ ਤੇ ਬੱਦਲ ਬਣਿਆ ਪਿੱਛੋਂ ਚੱਲਦੀ ਜਾਵੇ, ਜਿਹੜੇ ਜਿਹੜੇ ਪਿੱਛੋਂ ਮੁੜੇ ਹੋਣੇ।
ਹਾਂਜੀ। ਪੱਛੋਂ ਨੇ ਜਾਗ ਲਾਉਣਾ ਜਾਣੀ।
ਜਿੰਨੀ ਜੇ ਪਿੱਛੋਂ ਚੱਲਦੀ ਹੈ, ਇਹ ਕੀ ਹੁੰਦਾ ਜੀ, ਜਿਹੜਾ ਪੁਰਾ ਹੁੰਦਾ ਨਾ, ਇਹ 'ਚ ਮੋਇਸਚਰ ਹੁੰਦਾ।
ਹਾਂਜੀ। ਹਾਂਜੀ। ਅੱਛਾ ਜੀ।
ਠੀਕ ਹੈ, ਹੁਣ ਜਿਵੇਂ ਪੁਰਾ ਚੱਲਦਾ, ਸਾਰਿਆਂ ਨੂੰ ਪਸੀਨਾ ਆਇਆ ਹੋਇਆ।
ਹਾਂ ਹਾਂ ਹਾਂ, ਹੈਗਾ ਹੈਗਾ, ਹਾਂ।
ਹੈਗਾ ਨਾ ਜੀ?
ਹਾਂਜੀ।
ਪਿੱਛੋਂ ਚੱਲਦੀ ਹੋਊਗੀ, ਜਿਹੜਾ ਤੁਹਾਡੇ ਵਿੱਚ ਪਾਣੀ ਆ ਉਹ ਵੀ ਸੁੱਕ ਜਾਊਗਾ।
ਹਾਂਜੀ। ਹਾਂ, ਸਹੀ ਗੱਲ ਹੈ।
ਯਾਰ ਕਣਕਾਂ ਪੱਕਣ ਤੇ ਹੁੰਦੇ, ਆਪਾਂ ਕਿਉਂ ਕਹਿੰਦੇ ਆ ਯਾਰ ਪਿੱਛੋਂ ਚੱਲੇ?
ਹਾਂਜੀ ਹਾਂਜੀ।
ਕਿਉਂ ਉਹ 'ਚ ਮੋਇਸਚਰ ਨਹੀਂ ਹੁੰਦਾ।
ਹਾਂ।
ਹਵਾ ਹੁੰਦੀ ਹੈ, ਕਣਕਾਂ ਪੱਕ ਜਾਂਦੀ, ਸੁੱਕ ਜਾਂਦੀ।
ਹਵਾ। ਸੁੱਕ ਜਾਂਦੀਆਂ, ਹਾਂ।
ਪੁਰਾ ਚੱਲੀ ਜਾਂਦਾ, ਤੁਹਾਡੀ ਕਣਕ ਨਾ ਪੱਕਦੀ।
ਹਾਂ, ਪੂਰੇ ਨਾਲ ਹੀ ਪੱਕਦੀ।
ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ।
ਹਾਂ।